ਕਿੱਦਾਂ ਕੱਢਦੇ ਗਾਲ ਯਾਰ? ਹੌਸ ਹੈ ਯਾਰ ਆਪਣਾ। ਅਸੀਂ ਗਾਲਾਂ ਲੈਣ ਆਏ ਆ? ਗਾਲਾਂ ਕੱਢਦੇ ਹੋ ਤੁਸੀਂ? ਸਰ, ਕਿਹੜੀ ਗੱਲੋਂ ਗਾਲਾਂ ਕੱਢਦੇ ਹੋ? ਕਿਹੜੀ ਗੱਲੋਂ ਗਾਲਾਂ ਕੱਢਦੇ ਹੋ?
ਧਾਲੀਵਾਲ ਸਾਹਿਬ।
ਕਿਉਂ ਗਾਲਾਂ ਕੱਢਦੇ ਹੋ ਤੁਸੀਂ?
ਕਹਿੰਦਾ ਕੱਢੂੰਗਾ, ਕਹਿੰਦਾ ਕੱਢੂੰਗਾ ਜੀ, ਗਾਲਾਂ ਕੱਢੂੰਗਾ, ਕਹਿੰਦੇ ਗਾਲਾਂ।
ਇਹ ਹਾਊਸ ਤੁਸੀਂ ਚੱਲਣ ਦੋਗੇ ਕਿ ਨਹੀਂ ਚੱਲਣ ਦੋਗੇ? ਤੁਸੀਂ ਆਪ ਹੀ ਰੌਲਾ ਪਾ ਕੇ ਬਹਿ ਜਾਂਦੇ ਹੋ। ਬੈਠੋ ਸਾਰੇ, ਬੈਠੋ, ਬੈਠੋ ਸਾਰੇ, ਬੈਠੋ ਪਲੀਜ਼, ਬੈਠੋ। ਮਾਨ ਸਾਹਿਬ ਬੈਠੋ, ਬੈਠੋ। ਜਦੋਂ ਤੁਹਾਨੂੰ ਇੱਕ ਵਾਰ ਕਹਿਤਾ ਆਪਾਂ ਚੇਅਰ ਨੇ ਨੋਟਿਸ ਲਿਆ ਹੈ, ਕਰਾਂਗੇ, ਫਿਰ ਤਸੱਲੀ ਰੱਖਣੀ ਚਾਹੀਦੀ ਤੁਹਾਨੂੰ। ਬੈਠੋ ਪਲੀਜ਼, ਬੈਠੋ ਪਲੀਜ਼, ਬੈਠੋ, ਬੈਠੋ।
ਅਸੀਂ ਅਸੀਂ ਬਹਿਣ ਲਈ ਤਿਆਰ ਹਾਂ, ਪਹਿਲਾਂ ਇਨਸਾਫ ਕਰੋ।
ਤੁਸੀਂ ਬੈਠੋਗੇ? ਤੁਸੀਂ ਬੈਠੋਗੇ? ਤੁਸੀਂ ਬੈਠੋਗੇ? ਬੈਠੋ ਪਲੀਜ਼ ਫਿਰ।
ਯਾਰ ਆਹ ਚੰਗੀ ਗੱਲ ਹੈ? ਆ ਨਵੇਂ ਕੰਮ ਸਿੱਖ ਲਿਆ।
ਤੁਸੀਂ ਹੈਨਰੀ ਸਾਹਿਬ ਮਾਫੀ ਮੰਗਣਾ ਚਾਹੁੰਦੇ ਹੋ ਇਸ ਗੱਲ ਤੇ? ਹਾਂਜੀ, ਤੁਸੀਂ ਬੈਠੋ ਫਿਰ। ਤੁਸੀਂ ਆ ਕੇ ਚੇਅਰ ਤੇ ਬਹਿ ਜਾਓ, ਆਜੋ, ਬੈਠੋ, ਬੈਠੋ ਪਲੀਜ਼, ਬੈਠੋ ਤੁਸੀਂ ਜੀ। ਬਾਜਵਾ ਸਾਹਿਬ।
ਦੋਨੋਂ ਪਾਸਿਓਂ ਹੀ
ਨਹੀਂ, ਉਧਰੋਂ ਕੁਝ ਨਹੀਂ ਆਇਆ।
ਉਹਨਾਂ ਨੇ ਵੀ ਨਾ ਨਾ ਉਨ
ਬਿਲਕੁਲ ਨਹੀਂ ਆਇਆ, ਬਿਲਕੁਲ ਉਧਰੋਂ ਕੁਝ ਨਹੀਂ ਆਇਆ। ਮੈਨੂੰ ਗੱਲ ਕਰ ਲੈਣ ਦਿਓ,
ਮੇ- ਮੇਰੀ ਬੇਨਤੀ ਸੁਣੋ। ਮੈਂ ਮੇ- ਮੇਰੀ ਡਿਪਟੀ ਸਪੀਕਰ ਸਾਹਿਬ, ਇੱਕ ਮਿੰਟ ਯਾਰ, ਬੈਠੋ।
ਮੈਨੂੰ ਗੱਲ ਕਰ ਲੈਣ ਦਿਓ।
ਡਿਪਟੀ ਸਪੀਕਰ ਸਾਹਿਬ, ਉਧਰੋਂ ਵੀ ਮੈਂਬਰ ਸਾਹਿਬ ਨੇ ਡਾਇਰੈਕਟਲੀ ਐਲੀਗੇਸ਼ਨ ਪਰਿਵਾਰ ਤੇ ਨਸ਼ਾ ਵੇਚਣ ਦਾ ਲਾਇਆ। ਤੁਸੀਂ ਰਿਕਾਰਡ ਵੇਖ ਲਓ ਨਾ, ਤੁਸੀਂ ਰਿਕਾਰਡ, ਇੱਕ ਮਿੰਟ ਯਾਰ, ਤੁਸੀਂ ਇੱਕ ਮਿੰਟ, ਸਾਰਾ ਕੁਝ ਰਿਕਾਰਡਡ ਹੈ, there is nothing. ਇੱਕ ਮਿੰਟ ਯਾਰ, ਗਿਆਸ ਗਿਆਸਪੁਰਾ ਸਾਹਿਬ, ਚਲੋ ਇੱਕ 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 ਮਿੰਟ, ਇੱਕ ਮਿੰਟ, ਮੈਂ ਇੱਕ ਮਿੰਟ, ਮੇਰੀ ਇੱਕ ਮੇਰੀ ਇੱਕੋ ਰਿਕੁਐਸਟ ਹੈ ਸਰ, ਮੇਰੀ ਡਿਪਟੀ ਸਪੀਕਰ ਸਾਹਿਬ, ਮੇਰੀ ਗੁਜ਼ਾਰਿਸ਼ ਹੈ, ਤੁਸੀਂ ਰਿਕਾਰਡ ਚੈੱਕ ਕਰ ਲਓ।
ਬਾਜਵਾ ਸਾਹਿਬ, ਤੁਸੀਂ ਦੱਸੋ ਐਗਜ਼ੈਕਟ ਵਰਡ ਕੀ ਵਰਤਿਆ ਉਹਨਾਂ ਨੇ? ਐਗਜ਼ੈਕਟ ਵਰਡ ਦੱਸੋ ਕੀ ਵਰਤਿਆ?
ਰਿਕਾਰਡ ਦੇ ਮੁਤਾਬਕ ਜੇ ਉਧਰੋਂ ਵੀ ਪਰਿਵਾਰ ਤੇ ਐਲੀਗੇਸ਼ਨ ਹੈ ਚਿੱਟਾ ਵੇਚਣ ਦਾ, ਮੇਰੀ ਸੁਣ, ਮੈਂ ਕਹਿੰਦਾ ਰਿਕਾਰਡ ਵੇਖ ਲਓ ਨਾ, ਉਹ ਵੀ ਗਲਤ ਹੈ, ਜੋ ਕੁਝ ਇਧਰੋਂ ਵੀ ਹੋਇਆ ਉਹ ਵੀ ਗਲਤ।
ਬਿਲਕੁਲ ਨਹੀਂ ਲੱਗਾ, ਬਿਲਕੁਲ ਕੁਝ ਨਹੀਂ ਕਿਹਾ ਗਿਆ। ਨਹੀਂ, ਇਧਰੋਂ ਗਲਤ ਨਹੀਂ।
ਮੇਰੀ ਬੇਨਤੀ ਹੈ, ਮੇਰੀ ਬੇਨਤੀ, ਆਪਣਾ ਰਿਕਾਰਡ ਚੈੱਕ ਕਰਕੇ ਐਟ ਅ ਲੇਟਰ ਆ ਜਦੋਂ ਵੀ ਤੁਸੀਂ ਉਸ ਤੋਂ ਬਾਅਦ ਥੋੜੀ ਦੇਰ ਹਾਊਸ ਜਦੋਂ ਖਤਮ ਹੁੰਦਾ, ਉਸ ਤੋਂ ਬਾਅਦ ਜੋ ਵੀ ਫੈਸਲਾ ਹੋਏਗਾ ਲੈ ਲਓ ਜੀ।
ਬੈਟਰ ਹੀ ਸਿੰਘ ਬਾਦਲ ਤੇ ਸੁਖਬੀਰ ਸਿੰਘ ਇੱਕ ਜਗ੍ਹਾ ਤੋਂ ਇੱਕ ਆਰਡਰ ਦਿੰਦੇ ਨੇ, ਸਬਸੀਕੁਐਂਟ ਦੋ ਇਵੈਂਟਸ ਹੁੰਦੇ ਨੇ, ਉਹਦੀ ਜ਼ਿੰਮੇਵਾਰੀ ਕਿਸ ਤਰ੍ਹਾਂ ਹੋ ਸਕਦੀ ਕਿ ਇੱਕ ਚਲਾਨ ਦੇ ਵਿੱਚ ਚੀਫ ਮਿਨਿਸਟਰ ਦਾ ਤੇ ਉਹਦੇ ਉਹਨਾਂ ਦੇ ਲੜਕੇ ਦਾ ਨਾਂ ਹੈ, ਦੂਜੇ ਵਿੱਚ ਉਹਦਾ ਨਾਂ ਹੀ ਕੋਈ ਨਾ ਹੋਏ? ਇਸ ਤੋਂ ਬਾਅਦ ਸਰ ਮੈਂ ਤੁਹਾਨੂੰ ਅਗਲੀ ਗੱਲ ਕਹਿਣਾ ਚਾਹੁੰਦਾ।
ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਅਹ, ਇਹ ਹਾਂ, ਆਪਣੇ ਬਿੱਲ ਤੇ ਕੋਈ ਗੱਲ ਹੈ?
ਹਾਂਜੀ ਸਰ। ਉਹਦੇ ਤੇ ਵੀ ਆਵਾਂਗੇ, ਉਹ ਵੀ ਆ- ਹਾਂ, I will come to that, but ਇਹਦੀ ਬੈਕਗ੍ਰਾਉਂਡ, ਇਹਦੀ ਹਿਸਟਰੀ ਪੰਜਾਬ ਦੇ ਲੋਕਾਂ ਨੂੰ ਪਤਾ ਹੋਣੀ ਚਾਹੀਦੀ। ਆਪਾਂ ਪ੍ਰੋਮਿਸ ਕੀ ਕੀਤਾ, ਵਾਅਦਾ ਕੀ ਕੀਤਾ ਸੀ, ਇਸੇ ਵਾਅਦੇ ਤੇ ਤੁਸੀਂ ਆਏ ਸੀ। ਫੇਰ ਸਰ ਸਾਢੇ ਤਿੰਨ ਸਾਲ ਅੱਜ ਬੀਤ ਗਏ। ਤਰਾਸਦੀ ਵੇਖੋ ਪੰਜਾਬ ਦੀ ਮੇਰੇ ਵੀਰੋ, ਜਿਹੜੇ ਪੋਸਟਰ ਬੁਆਏ ਦੇ ਨਾਂ ਤੇ ਪਾਰਟੀ ਪਾਵਰ ਚ ਆਂਦੀ ਹੈ, ਜਿਹਦਾ ਨਾਂ ਇਸਤੇਮਾਲ ਕੀਤਾ ਜਾਂਦਾ, ਉਹ ਅੱਜ ਹਾਊਸ ਦੇ ਵਿੱਚ ਹੈ ਨਹੀਂ। ਆ ਵੇਖੋ ਵੱਡੀ ਤਰਾਸਦੀ, ਸਾਢੇ ਤਿੰਨ ਸਾਲ ਉਹ ਲਿਲਕੜੀਆਂ ਕੱਢਦਾ ਮਰ ਗਿਆ ਕੁੰਵਰ ਵਿਜੇ ਪ੍ਰਤਾਪ, ਅਸੀਂ ਮਦਦ ਕਰਦੇ ਰਹੇ। ਸਪੀਕਰ ਸਾਹਿਬ, ਉਹ ਗਰੀਬ ਨੂੰ ਪੰਜ ਸੱਤ ਮਿੰਟ ਤੇ ਦੇ ਦਿਓ ਬੋਲਣ ਵਾਸਤੇ। ਜੇ ਤੁਸੀਂ ਸਹੀ ਮਾਇਨੇ 'ਚ ਗੁਰੂਆਂ ਦੇ ਨਾਲ, ਸਾਡੀਆਂ ਪਰੰਪਰਾਵਾਂ ਨਾਲ ਸੱਕੇ ਹੁੰਦੇ, ਤੁਸੀਂ ਵਕਤ ਤੇ ਇੱਕ ਮਿੰਟ ਦਾ ਟਾਈਮ ਨਹੀਂ ਦਿੱਤਾ। ਉਹਨਾਂ ਨੂੰ ਮਾਰ ਕੇ, ਉਹਨੂੰ ਕੱਢ ਕੇ ਪੰਜ ਸਾਲ ਵਾਸਤੇ ਉਹਨੂੰ
ਇਹ ਤੇ ਇਹ ਬਿਲਕੁਲ ਇੱਕ ਮਿੰਟ ਬੰਦ ਕਰੋ, ਇੱਕ ਮਿੰਟ ਜੀ, ਇਹ ਬਿਲਕੁਲ ਗਲਤ ਹੈ। ਮੈਂ ਤੁਹਾਨੂੰ ਹੁਣੇ ਅਹ, ਕੱਢ ਕੇ ਦਿੰਦਾ। ਲੋੜ ਨਾਲੋਂ ਵੱਧ, ਉਹਨਾਂ ਦੇ ਬਣਦੇ ਨਾਲੋਂ ਵੱਧ ਮੈਂ ਉਹਨਾਂ ਨੂੰ ਟਾਈਮ ਦਿੰਦਾ ਰਿਹਾ ਔਰ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਿਕਾਰ ਨਾਲੋਂ ਵੱਧ ਕਿਸੇ ਦਾ ਸਤਿਕਾਰ ਮੇਰੇ ਮਨ 'ਚ ਨਹੀਂ ਹੈ। ਸ- ਦੁਨੀਆ ਦੀ ਹਰੇਕ ਹਰੇਕ ਤਾਕਤ ਤੋਂ ਵੱਧ ਸਤਿਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਉਹਨਾਂ ਦੇ ਕਰਕੇ ਮੈਂ ਇੱਥੇ ਬੈਠਾ। ਜੇ ਕੋਈ ਗਲਤੀ ਵੀ ਹੋਈ, ਉਹਦੇ ਵਾਸਤੇ ਮੈਂ ਮਾਫੀ ਵੀ ਮੰਗਦਾ, ਲੇਕਿਨ ਮੇਰੇ ਵੱਲੋਂ ਪੂਰਾ ਸਤਿਕਾਰ ਦੇਣ ਦੀ ਕੋਸ਼ਿਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹੈ ਔਰ ਹੁੰਦੀ ਰਹੇਗੀ। ਜੀ ਬਾਜਵਾ ਜੀ।
ਮੈਂ ਮੰਨ ਲੈਣਾ ਇਸ ਗੱਲ, ਛੱਡ ਲਈ ਆਪਾਂ। ਅੱਜ ਕੁੰਵਰ ਸਾਹਿਬ ਬਾਹਰ ਪਾਰਟੀ ਚੋਂ ਪੰਜ ਸਾਲ ਵਾਸਤੇ, ਅੱਜ ਕੁੰਵਰ ਵੀ ਬਾਹਰ ਤੇ ਅੱਜ ਬਾਦਲ ਵੀ ਬਾਹਰ, ਅੱਜ ਸਾਹਿਬ ਪ੍ਰਕਾਸ਼ ਸਿੰਘ ਵੀ ਬਾਦਲ ਤੇ ਸੁਖਬੀਰ ਸਿੰਘ ਵੀ ਬਾਹਰ। ਇਹ ਸੌਦਾ ਤੁਹਾਡਾ ਬਾਦਲਾਂ ਨਾਲ ਹੋਇਆ ਨਹੀਂ ਜੀ? ਸਾਫ਼ ਤੌਰ ਮੈਂ ਪੁੱਛਣਾ ਚਾਹੁੰਦਾ, ਡਰਾਮੇ ਤੋਂ ਇਲਾਵਾ, you have compromised with the Badals. ਉਹ ਕੰਪਰੋਮਾਈਜ਼ ਕਿਹੜੀ ਗੱਲੋਂ ਹੋਇਆ, ਇਹ ਆਂਦਾ ਟਾਈਮ ਹੀ ਤੁਹਾਨੂੰ ਦੱਸੇਗਾ ਸਾਰੀਆਂ ਚੀਜ਼ਾਂ। ਇਹ ਬਿੱਲੀ ਥੈਲਿਓਂ ਬਾਹਰ ਆਣੀ, ਇਹਦਾ ਕਾਰਨ ਕੀ ਹੋਇਆ ਕੰਪਰੋਮਾਈਜ਼? ਮੈਂ ਹੋਰ ਅੱਗੇ ਜਾਣਾ ਚਾਹੁੰਦਾ, ਸਾਰੇ ਹਾਊਸ ਨੂੰ ਦੱਸਣਾ ਚਾਹੁੰਦਾ ਮੇਰੇ ਵੀਰੋ, ਇੰਨੇ ਕੁ ਸੱਕੇ ਸੀ ਬੇਅਦਬੀ ਦੇ, ਚਾਰ ਏਜੀ ਇਹਨਾਂ ਨੇ ਬਣਾਏ ਨੇ, ਚਾਰ ਏਜੀ, ਦੋ ਐਡਵੋਕੇਟ ਜਨਰਲ ਉਹ ਨੇ ਜਿਨ੍ਹਾਂ ਨੇ ਜਿਹੜੇ ਗੁਨਾਹਗਾਰ ਸੀ ਬੇਅਦਬੀਆਂ ਦੇ, ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਬਕਾਇਦਾ ਤੌਰ ਇਹਦੇ ਵਿੱਚ ਰਿਪਰੈਜ਼ੈਂਟ ਕੀਤਾ। ਇਹਨਾਂ ਦੇ ਚਾਰ ਏਜੀਆਂ ਵਿੱਚੋਂ ਦੋ ਇਹੋ ਜਿਹੇ ਸੀ ਜਿਨ੍ਹਾਂ ਨੇ ਇਸ ਸਰਕਾਰ ਇਹ ਏਜੀ ਇਹਨਾਂ ਨੇ ਉਦੋਂ ਬਣਾਏ ਜਿਹੜੇ ਆਲਰੇਡੀ ਆਲਰੇਡੀ ਜਿਹੜੇ ਦੋਸ਼ੀਆਂ ਨੂੰ ਰਿਪਰੈਜ਼ੈਂਟ ਕਰ ਚੁੱਕੇ ਸੀ।
ਨਹੀਂ ਬਾਜਵਾ ਸਾਹਿਬ, ਬਾਜਵਾ ਸਾਹਿਬ, ਮੈਨੂੰ ਐ ਲੱਗਦਾ ਮੈਂ- ਮੈਨੂੰ ਨਹੀਂ, ਮੈਂ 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 ਮਹਿਸੂਸ ਕਰਦਾ ਕਿ ਆਪਾਂ ਨੂੰ ਆਪਾਂ ਨੂੰ ਕਾਨੂੰਨ ਦੇ ਸਬੰਧ ਦੇ ਵਿੱਚ ਜੇ ਕੋਈ ਗੱਲ ਕਰ ਲਈਏ ਤੇ ਉਹ ਵੱਧ ਸਾਰਥਿਕ ਹੋਏਗੀ।
ਸਰ, ਇਹ ਗੱਲਾਂ ਇਹ ਮੇਰੀ ਸੁਣ, ਇਹ ਮੈਨੂੰ ਪਤਾ ਹੈਗਾ। ਹਾਂ, ਕਰਨ ਮੈਂ ਚਲੋ ਮੈਂ ਮੈਂ
ਜੋ ਵੀ ਗੱਲਾਂ ਤੁਸੀਂ ਹੁਣ ਤਾਈਂ ਕੀਤੀਆਂ, ਇਹ ਪਬਲਿਕ ਡੋਮੇਨ ਦੇ ਵਿੱਚ ਨੇ।
ਮੈਂ ਕਾਨੂੰਨ ਮੈਂ ਹੁਣ ਕਾਨੂੰਨ ਤੇ ਆ ਜਾਂਦਾ।
ਜੀ।
ਮੈਂ ਮੈਂ ਕਾਨੂੰਨ ਤੇ ਆ ਜਾਣਾ, ਛੱਡ ਲਈਏ ਕੋਈ ਗੱਲ ਨਹੀਂ। ਮੈਨੂੰ ਪਤਾ, ਇੱਕ ਮਿੰਟ ਯਾਰ, ਇੱਕ ਮਿੰਟ, ਮੈਨੂੰ
Let him ਆ ਪੁਆਇੰਟ ਆਫ ਆਰਡਰ ਜੀ। ਹਾਂਜੀ,
ਅ, ਸਪੀਕਰ ਸਾਹਿਬ, ਅ, ਪਿਛਲੇ ਸਮੇਂ ਦੇ ਵਿੱਚ ਜਦੋਂ ਤੋਂ ਇਹ ਘਟਨਾਵਾਂ ਵਾਪਰੀਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀਆਂ, ਸੋ ਹਰੇਕ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ ਆ, ਪਰ ਇਹਦੇ ਤੇ ਰਾਜਨੀਤੀ ਬਹੁਤ ਹੋਈ ਆ। ਸੋ ਮੈਂ ਇਹ ਬੇਨਤੀ ਕਰਦਾ ਇਸ ਸਦਨ ਨੂੰ ਕਿ ਰਾਜਨੀਤੀ ਛੱਡ ਕੇ ਕਿ ਜੋ ਵੀ ਦੋਸ਼ੀ ਨੇ, ਚਾਹੇ ਕੋਈ ਵੀ ਆ, ਚਾਹੇ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਕੋਈ ਲੀਡਰ ਆ, ਇਹਦੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਸੋ ਅੱਜ ਸਰਕਾਰ ਉਸ ਤੋਂ ਬਾਅਦ ਕਾਂਗਰਸ ਦੀ ਵੀ ਰਹੀ ਆ ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ। ਸੋ ਉਹਦੇ ਤੇ ਪਾਰਦਰਸ਼ੀ ਇਨਕੁਆਇਰੀ ਹੋ ਕੇ ਲੋਕਾਂ ਦੇ ਸਾਹਮਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ। ਸੋ ਪਾਰਦਰਸ਼ੀ ਜਿਹੜੀ ਹੈਗੀ ਆ ਇਹ, ਇਹਦੀ ਇਨਕੁਆਇਰੀ ਹੋ ਕੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ, ਇਹ ਜ਼ਰੂਰੀ ਹੈ ਜੀ।
thank you, thank. ਸੋ ਆਪਾਂ ਅ, ਰਾਜਨੀਤੀ ਕਰਨ ਵਾਸਤੇ ਬੜੇ ਸਬਜੈਕਟ ਨੇ ਬਾਜਵਾ ਜੀ। ਹਾਂ, please come to the come to.
ਜ਼ਰੂਰੀ ਇਹ ਸੀ, ਬੈਕਗ੍ਰਾਉਂਡ ਦੱਸਣੀ ਜ਼ਰੂਰੀ ਸੀ। ਹੁਣ ਆਪਾਂ ਇਹਦੇ ਤੇ ਆ ਜਾਂਦੇ। ਜਿਹੜਾ ਨਵਾਂ ਬਿੱਲ ਆਇਆ ਸਰ, ਬਿੱਲ ਦੇ ਵਿੱਚ ਤੁਸੀਂ ਜ਼ਿਕਰ ਕੀਤਾ in the act, unless the context otherwise requires, holy scriptures means any of the scriptures considered sacred and held as holy by respective religious denominations and may include Shri Guru Granth Sahib or extracts thereof, including Pothis, Gutka Sahib, Shrimad Bhagavad Gita Ji, Quran Sharif and Holy Bible. Sir, scriptures the, there's a difference between scriptures and living Guru. Guru Granth Sahib ਨੂੰ ਅਸੀਂ ਲਿਵਿੰਗ ਗੁਰੂ ਤਸਲੀਮ ਕਰਨੇ ਆ। ਕਿਰਪਾ ਕਰਕੇ ਸਕ੍ਰਿਪਚਰਸ ਦੇ ਨਾਲ ਅਸੀਂ ਇਕੁਏਟ ਨਹੀਂ ਕਰ ਸਕਦੇ। So bill has to decisively go into this very important factor, sir. ਇਹਦੇ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ। ਨੰਬਰ ਦੋ ਸਰ, ਉਸੇ ਪੈਰੇ ਦੇ ਵਿੱਚ ਹੀ ਗੱਲ ਕਹੀ B, offence means includes any sacrilege, damage, destruction, defacing, disfiguring, decoloring, defiling, decomposing, burning, breaking or tearing of any holy scriptures or part thereof. ਉਹਦੇ ਵਿੱਚ sir, theft is not included. ਚੋਰੀ ਹੋ ਜਾਏ ਕੋਈ ਗ੍ਰੰਥ, ਜਿਸ ਤਰ੍ਹਾਂ ਹੋਇਆ ਬੁਰਜ ਜਵਾਹਰ ਸਿੰਘ ਵਾਲਾ, that is, theft is not included. So I will like the word theft to be included in this bill, sir. Number one. Number two, sir, ਚਾਰ ਨੰਬਰ ਤੇ, the investigation of the offences punishable under this act should be conducted by the police not below the rank of a deputy superintendent of police, D S P ਕਰੇਗਾ। ਮੇਰੀ ਰਾਏ ਹੈ ਸਰ, ਜਿੰਨੀਆਂ ਵੀ ਸਿਟਸ ਬਣੀਆਂ ਜਿੱਥੇ ਬੇਅਦਬੀ ਹੋਈ ਹੈ, ਅਸੀਂ ਉਹ ਸਾਰੀ ਆਈਜੀ ਤੇ ਆਈਜੀ ਦੇ ਲੈਵਲ ਤੋਂ ਉੱਤੇ ਕੀਤੀ। ਮੇਰੀ ਰਾਏ ਗਵਰਨਮੈਂਟ ਨੂੰ ਹੋਏਗੀ ਕਿ ਇਹਦੇ ਵਿੱਚ ਇਨਵੈਸਟੀਗੇਸ਼ਨ ਜਿਹੜੀ ਹੈ, it should be time bound. There is no time in this. ਹੁਣ ਆ ਹੋਣ ਵਾਲੀਆਂ ਇਨਵੈਸਟੀਗੇਸ਼ਨ ਆ ਚੱਲਦਿਆਂ ਨੂੰ ਅਜੇ ਤੱਕ ਦਸ ਸਾਲ ਹੋ ਚੁੱਕੇ ਨੇ, ਦਸ ਸਾਲ, ਅਜੇ ਤੱਕ ਫਾਈਨਲ ਚਲਾਨ ਨਾ ਬਰਗਾੜੀ, ਬਹਿਬਲ ਕਲਾਂ ਦੇ, ਨਾ ਕੋਟਕਪੂਰੇ ਦੇ ਦਿੱਤੇ ਗਏ। ਸੋ ਮੈਂ ਇਹਦੇ 'ਚ ਆਪਣੇ ਵੱਲੋਂ ਰਾਏ ਦਊਂਗਾ, ਮੈਕਸਿਮਮ ਇਨਵੈਸਟੀਗੇਸ਼ਨ ਦਾ ਟਾਈਮ ਤੀਹ ਦਿਨ ਦਿੱਤੇ ਜਾਣ ਜੀ। ਤੀਹ ਦਿਨਾਂ ਤੋਂ ਬਾਅਦ ਜੇ ਐਕਸਟਰਾ ਇਨਵੈਸਟੀਗੇਸ਼ਨ ਮੁਕੰਮਲ ਨਹੀਂ ਹੋਈ, ਉਹ ਕੱਲੀ sanction should be at the level of S S P of a district. ਜੇ ਪੰਤਾਲੀ ਦਿਨ ਬੀਤਣ ਤੋਂ ਬਾਅਦ ਫੇਰ ਵੀ ਐਕਸਟਰਾ ਟਾਈਮ ਚਾਹੀਦਾ, ਫਿਰ ਡਾਇਰੈਕਟਰ ਜਨਰਲ ਆਫ ਪੁਲਿਸ ਜਿਹੜਾ ਸਟੇਟ ਦਾ, ਕੱਲਾ ਉਹੀ ਟਾਈਮ ਦੇ ਸਕਦਾ, so that director general police ਨੂੰ ਇਹਦੀ ਗੰਭੀਰਤਾ ਪਤਾ ਹੋਏ ਤੇ ਇਹ ਉਹ ਕਰੇ ਜੀ। ਇੱਕ ਸਰ, ਇਸ ਤੋਂ ਅੱਗੇ ਮੈਂ ਜਾਣਾ ਇਹ ਚਾਹਨਾ ਕਿ ਜਿੱਥੇ ਵੀ ਕੋਈ ਇਨਵੈਸਟੀਗੇਸ਼ਨ ਗਲਤ ਪਾਈ ਜਾਏ ਜਾਂ ਬਾਇਸਡ ਪਾਈ ਜਾਏ, ਉਹ ਅਫਸਰ ਜਿਹੜਾ ਉਹਦੇ ਅਗੇਂਸਟ ਪ੍ਰੋਸੀਕਿਊਸ਼ਨ ਹੋਣੀ ਚਾਹੀਦੀ। ਇਹ ਨਹੀਂ ਕਿ ਤੁਸੀਂ ਜੋ ਮਰਜ਼ੀ ਲਿਖ ਦਿਓ, ਮੈਂ ਅੱਗੇ ਕਚਹਿਰੀਆਂ ਚੋਂ ਬਾਹਰ ਸੁੱਟੇ ਜਾਣ, ਇਨਵੈਸਟੀਗੇਸ਼ਨ ਫਾਲਟੀ ਨਜ਼ਰ ਆਏ, ਉਹਨੂੰ ਕੋਈ ਕਿਸੇ ਕਿਸਮ ਦਾ ਉਹ ਉਸ ਤੇ ਇਤਰਾਜ਼ ਵੀ ਨਾ ਜਤਾਇਆ ਜਾਏ, ਉਹਨੂੰ ਉਹਦੀ ਨੌਕਰੀ ਦੇ ਵਿੱਚ ਕਿਸੇ ਕਿਸਮ ਦੀ ਬੰਦਿਸ਼ ਵੀ ਨਾ ਪਏ। ਸੋ ਉਹਦੇ ਵਿੱਚ ਅਸੀਂ ਚਾਹਾਂਗੇ ਕਿ ਪ੍ਰੋਸੀਕਿਊਸ਼ਨ ਉਸ ਇਨਵੈਸਟਿੰਗ ਜਰਨਲਿਸਟ ਦੀ, ਸੌਰੀ, ਉਹਦੀ ਅਫਸਰ ਦੀ ਹੋਣੀ ਚਾਹੀਦੀ। ਪੰਜਵਾਂ, ਕੋਈ ਵੀ ਰਿਲੀਜੀਅਸ ਪ੍ਰੋਟੈਸਟਰ ਕਿਤੇ ਵੀ ਪਬਲਿਕ ਪਲੇਸ ਤੇ ਹੋਏ, ਉੱਥੇ ਇਹ ਕਾਨੂੰਨ ਹੋਣਾ ਚਾਹੀਦਾ, ਕੋਈ real bullets will not be fired, ਅਸਲ ਦੀ ਗੋਲੀ ਨਹੀਂ ਚੱਲਣੀ ਚਾਹੀਦੀ। There are various means world over ਜਿਸ ਤਰ੍ਹਾਂ ਕੰਟਰੋਲ ਕਰਦੇ, ਅਸਲ ਗੋਲੀਆਂ ਨਹੀਂ ਚਲਾਉਂਦੇ। ਇੱਥੇ ਦੇਖ ਕੇ ਸੰਤਾਲੀ ਤੱਕ ਚੱਲੀਆਂ ਨੇ। ਤਾਂ ਮੇਰੀ ਗੁਜ਼ਾਰਿਸ਼ ਇੰਨੀ, ਇਹ ਮੇਰੀ ਆਪਣੀ ਰਾਏ ਹੈ, ਮੈਂ ਆਪਣੀ ਇਹ ਗੱਲ ਇਹੀ ਰੱਖਣਾ ਚਾਹਾਂਗਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ। You have given me time on this very important issue. Thank you.
Thank you.
ਮਾਨਯੋਗ ਸਪੀਕਰ ਸਾਹਿਬ, ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਲੀਡਰ ਆਫ ਆਪੋਜੀਸ਼ਨ ਨੇ ਪੁਰਾਣੇ ਦੋ ਹਜ਼ਾਰ ਪੰਦਰਾਂ ਤੇ ਸੋਲਾਂ ਦੇ ਹੋਏ ਘਟਨਾਕ੍ਰਮ ਬਾਰੇ ਜ਼ਿਕਰ ਕੀਤਾਗਾ ਕਿ ਕਿਸ ਤਰ੍ਹਾਂ ਦੋ ਹਜ਼ਾਰ ਪੰਦਰਾਂ ਤੇ ਸੋਲਾਂ ਦੇ ਅੰਦਰ ਬਰਗਾੜੀ ਦੇ ਅੰਦਰ, ਬਹਿਬਲ ਕਲਾਂ ਦੇ ਅੰਦਰ ਉਸ ਸਮੇਂ ਦੀ ਸਰਕਾਰ ਅਕਾਲੀ ਦਲ ਬੀਜੇਪੀ ਦੀ ਸਰਕਾਰ ਦੇ ਸਮੇਂ ਕਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ। ਮੈਂ ਥੋੜਾ ਜਿਹਾ ਇਹ ਚੋਂ ਪਿੱਛੇ ਜਾਣਾ ਚਾਹੁੰਦਾ। ਬੜਾ ਇਤਿਹਾਸਿਕ ਪਿਛੋਕੜ ਆ, ਕਿਉਂਕਿ ਜਦੋਂ ਵੀ ਮੈਨੂੰ ਇਹ ਲੱਗਦਾਗਾ ਕਿ ਜਿੰਨਾ ਕੁ ਮੇਰਾ ਰਾਜਨੀਤਿਕ ਤਜਰਬਾ ਗਾ ਜਾਂ ਜਿੰਨੀ ਕੁ ਮੇਰੀ ਪਹੁੰਚ ਆ ਸੋਚਣ ਦੀ, ਮੈਨੂੰ ਲੱਗਦਾਗਾ ਕਿ ਜਦੋਂ ਵੀ, ਜਿਸ ਸਮੇਂ ਵੀ ਅਕਾਲੀ ਦਲ ਬੀਜੇਪੀ ਦੀ ਗਵਰਨਮੈਂਟ ਆਈ ਜਾਂ ਧਰਮ ਦੇ ਨਾਂ ਤੇ ਗਵਰਨਮੈਂਟ ਬਣੀ, ਉਸੇ ਸਮੇਂ ਕਿਸੇ ਨਾ ਕਿਸੇ ਰੂਪ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਉਣ ਦਾ ਯਤਨ ਜਾਂ ਤਾਂ ਉਸ ਸਮੇਂ ਦੀਆਂ ਸਰਕਾਰਾਂ ਨੇ ਕੀਤਾ ਜਾਂ ਉਸ ਸਮੇਂ ਦੀਆਂ ਸਰਕਾਰਾਂ ਨਾਲ ਮਿਲ ਕੇ ਕੁਝ ਸਾਜ਼ਿਸ਼ਕਾਰਾਂ ਨੇ ਕੀਤਾ, ਜਿਹੜੇ ਪੰਜਾਬ ਦਾ ਅਮਨ ਕਾਨੂੰਨ ਤੋੜਨਾ ਚਾਹੁੰਦੇ ਸੀ, ਜਿਹੜੇ ਪੰਜਾਬ ਦੇ ਅੰਦਰ ਅੱਗ ਲਾਉਣਾ ਚਾਹੁੰਦੇ ਸੀ। ਮੈਂ ਇੱਕ ਵਾਕਿਆ ਜ਼ਿਕਰ ਕਰ, ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ, ਮੈਂ ਸਿਰਫ ਇੱਕ ਵਾਕਿਆ ਦਾ ਜ਼ਿਕਰ ਕਰੂੰਗਾ ਕਿ ਉੱਨੀ ਸੌ ਛਿਆਸੀ ਦੇ ਅੰਦਰ ਨਕੋਦਰ ਦੇ ਵਿੱਚ, ਮਾਨਯੋਗ ਸਪੀਕਰ ਸਾਹਿਬ, ਨਕੋਦਰ ਦੇ ਅੰਦਰ ਉੱਨੀ ਸੌ ਛਿਆਸੀ ਦੇ ਅੰਦਰ ਪੰਜ ਜਿਹੜੀਆਂ ਪਵਿੱਤਰ ਬੀੜਾਂ ਸੀਗੀਆਂ, ਉਹਨਾਂ ਨੂੰ ਅਗਨ ਭੇਟ ਕੀਤਾ ਗਿਆ ਗੁਰਦੁਆਰਾ ਸਾਹਿਬ ਅਰਜਨ ਸਾਹਿਬ ਨਕੋਦਰ ਦੇ ਅੰਦਰ। ਜਲੰਧਰ ਦੇ ਨੇੜੇ ਨਕੋਦਰ ਸਾਹਿਬ ਆ ਜੀ, ਉੱਥੇ ਅਰਜਨ ਸਾਹਿਬ ਗੁਰੂ ਗੁਰਦੁਆਰਾ ਅਰਜਨ ਸਾਹਿਬ ਐਟ ਗੁਰਦੁਆਰਾ ਅਰਜਨ ਸਾਹਿਬ ਦੇ ਵਿੱਚ ਪੰਜ ਪਵਿੱਤਰ ਬੀੜਾਂ ਜਿਹੜੀਆਂ ਉਹ ਅਗਨ ਭੇਟ ਕੀਤੀਆਂ ਗਈਆਂ। ਦੋ ਫਰਵਰੀ ਦਾ ਇਹ ਵਾਕਿਆ ਹੈਗਾ ਔਰ ਚਾਰ ਫਰਵਰੀ ਉੱਨੀ ਸੌ ਛਿਆਸੀ ਨੂੰ ਜਦੋਂ ਲੋਕ ਜਿਹੜੇ ਨੇ ਕਿ ਪੀਸਫੁਲ ਪ੍ਰੋਟੈਸਟ ਕਰ ਰਹੇ ਸੀ, ਜਦੋਂ ਲੋਕ ਜਿਹੜੇ ਧਰਨਾ ਦੇ ਰਹੇ ਸੀ, ਜਿਸ ਤਰ੍ਹਾਂ ਬਰਗਾੜੀ ਦੇ ਵਿੱਚ ਹੋਇਆ, ਔਰ ਉਸੇ ਸਮੇਂ ਚਾਰ ਜਿਹੜੇ ਨੌਜਵਾਨ ਸੀਗੇ, ਉਸ ਸਮੇਂ ਦੀ ਸਰਕਾਰ ਨੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ। ਉਹਨਾਂ ਨੂੰ ਸਿੱਧੀਆਂ ਗੋਲੀਆਂ ਮਾਰ ਕੇ ਮਾਰ ਦਿੱਤਾ, ਜਿਨ੍ਹਾਂ ਵਿੱਚੋਂ ਰਵਿੰਦਰ ਸਿੰਘ ਲਿੱਤਰਾ, ਬਲਤੀਰ ਸਿੰਘ ਰਾਮਗੜ੍ਹ, ਸ਼ਾਇਦ ਖਹਿਰਾ ਸਾਹਿਬ ਤੁਹਾਡੇ ਪਿੰਡੋਂ ਸੀ, ਮੈਨੂੰ ਲੱਗਦਾ ਹੈ ਤੁਹਾਡੇ ਪਿੰਡ ਦੇ ਸੀਗੇ, ਰਣਧੀਰ ਸਿੰਘ, ਸੌਰੀ, ਬਲਤੀਰ ਸਿੰਘ ਰਾਮਗੜ੍ਹ, ਹਾਂ ਰਾਮਗੜ੍ਹ, ਚਿਲਮਲ ਸਿੰਘ ਗੁਰਸੀਆਣਾ, ਹਰਮਿੰਦਰ ਸਿੰਘ, ਇਹ ਚਾਰ ਨੌਜਵਾਨ ਜਿਹੜੇ ਉਸ ਸਮੇਂ ਸ਼ਹੀਦ ਕਰ ਦਿੱਤੇ ਗਏ ਸੀ। ਉਸ ਸਮੇਂ ਜਿਹੜੀ ਸਰਕਾਰ ਸੀ ਪੰਜਾਬ ਦੇ ਅੰਦਰ, ਜੇ ਮੈਂ ਗਲਤ ਨਾ ਹੋਵਾਂ ਮੈਨੂੰ ਕਰੈਕਟ ਕਰ ਦਿਓ ਜਿੱਥੇ ਵੀ ਮੈਂ ਗਲਤ ਹੋਇਆ, ਸਰਦਾਰ ਸੁਰਜੀਤ ਸਿੰਘ ਬਰਨਾਲਾ ਜੀ ਮੁੱਖ ਮੰਤਰੀ ਸੀ ਔਰ ਕੈਪਟਨ ਕਮਲਜੀਤ ਸਿੰਘ ਉਸ ਸਮੇਂ ਹੋਮ ਮਿਨਿਸਟਰ ਸੀਗੇ ਔਰ ਸਰਦਾਰ ਸੁਖਜਿੰਦਰ ਸਿੰਘ ਜੀ ਉਸ ਸਮੇਂ ਐਜੂਕੇਸ਼ਨ ਮਿਨਿਸਟਰ ਸੀ, ਜਿਨ੍ਹਾਂ ਦੇ ਫਰਜ਼ੰਦ ਸੁਖਪਾਲ ਸਿੰਘ ਖਹਿਰਾ ਜੀ I think ਇਸ ਸਮੇਂ ਮੈਂਬਰ ਨੇਗੇ, ਇਹਨਾਂ ਦੇ ਫਾਦਰ ਸਾਹਿਬ ਸੀ, ਜੇ ਮੈਂ ਗਲਤ ਹੋਵਾਂ ਖਹਿਰਾ ਸਾਹਿਬ ਮੈਨੂੰ ਜ਼ਰੂਰ ਦਰੁਸਤ ਕਰ ਦਿਓ। ਤਾਂ ਉਸ ਸਮੇਂ ਇਹ ਜਿਹੜੇ ਵਿਅਕਤੀ ਉਸ ਸਮੇਂ ਦੀ ਵਿਧਾਨ ਸਭਾ ਦੇ ਅੰਦਰ ਮੈਂਬਰ ਵੀ ਸੀਗੇ ਔਰ ਉਸ ਸਮੇਂ ਦੀ ਸਰਕਾਰ ਦੇ ਵਿੱਚ ਸੀਗੇ, ਪਰ ਲੇਕਿਨ ਅਫਸੋਸ ਇੱਕ ਵੀ ਐਕਸ਼ਨ, ਕੋਈ ਵੀ ਐਫ ਆਈ ਆਰ ਉੱਨੀ ਸੌ ਛਿਆਸੀ ਤੋਂ ਲੈ ਕੇ ਵੀਹ ਸੌ ਬਾਈ ਤੱਕ ਕਦੇ ਵੀ ਨਹੀਂ ਹੋਈ। ਬਲਕਿ ਜਦੋਂ ਰਾਮਗੜ੍ਹ ਪਿੰਡ ਦੇ ਅੰਦਰ ਜਦੋਂ ਰਾਮਗੜ੍ਹ ਪਿੰਡ ਦੇ ਅੰਦਰ ਬਲਧੀਰ ਸਿੰਘ ਜੀ ਦੇ ਨਾਂ ਦੇ ਉੱਤੇ ਜਿਹੜਾ ਗੇਟ ਬਣਾਉਣ ਦੀ ਗੱਲ ਆਈ, ਤਾਂ ਉਸ ਸਮੇਂ ਉਸ ਸਮੇਂ ਦੇ ਮਿਨਿਸਟਰ, ਜਿੰਨਾ ਕਿ ਮੈਨੂੰ ਉੱਥੋਂ ਪਿੰਡ ਦੇ ਵਸਨੀਕਾਂ ਨੇ ਦੱਸਿਆਗਾ ਕਿ ਸੁਖਜਿੰਦਰ ਸਿੰਘ ਜੀ ਨੇ ਬਹੁਤ ਵਿਰੋਧ ਕੀਤਾ ਔਰ ਬਹੁਤ ਵੱਡੀ ਐਜੀਟੇਸ਼ਨ ਹੋਣ ਤੋਂ ਬਾਅਦ ਉਹ ਜਿਹੜਾ ਉੱਥੇ ਬਿਲਕੁਲ ਦੇ ਦਿਆਂਗੇ, ਮੈਂ ਦੇ ਮੈਨੂੰ ਕੰਪਲੀਟ ਕਰਨਾ, ਮੈਂ ਕਿਹਾ ਦੇ ਦਿਆਂਗੇ, ਡਰਦੇ ਕਰ।
ਇਹਨਾਂ ਇਹਨਾਂ ਗੱਲ ਕੰਪਲੀਟ ਕਰ ਲਿਆ। ਇੱਕ ਇੱਕ ਮਿੰਟ, ਇੱਕ ਮਿੰਟ ਚੀਮਾ ਜੀ। ਹਾਂਜੀ, ਹਾਂਜੀ, ਹਾਂਜੀ।
ਨੇ ਔਰ ਜਿਨ੍ਹਾਂ ਬਾਰੇ ਗੱਲ ਕਰ ਰਹੇ ਨੇ, ਉਹ ਤਾਂ ਇਸ ਦੁਨੀਆ 'ਚ ਹੈ ਹੀ ਨਹੀਂਗੇ ਜੀ, ਔਰ ਸਾਰੇ ਮਿਸਲੀਡਿੰਗ ਫੈਕਟਸ। ਮੇਰੇ ਪਿੰਡ ਬਾਰੇ ਇਹਨਾਂ ਨੂੰ ਕਿਸੇ ਜ਼ਮਾਨਤ ਜ਼ਬਤ ਬੰਦੇ ਨੇ ਕੋਈ ਮਿਸਲੀਡਿੰਗ ਫੈਕਟਸ ਦਿੱਤੇ ਨੇ, ਉਹ ਇੱਥੇ ਬੋਲੀ ਜਾਂਦੇ ਸਦਨ 'ਚ ਜੀ।
ਠੀਕ ਹੈ,
ਔਰ ਮੇਰੇ ਪਿਤਾ ਜੀ ਨੇ ਜਦ ਦਰਬਾਰ ਸਾਹਿਬ ਵਿੱਚ ਫੌਜ ਭੇਜੀ ਗਿਆ, ਪੁਲਿਸ ਭੇਜੀ ਬਲੈਕ ਥੰਡਰ 'ਚ, ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਔਰ ਕੈਪਟਨ ਅਮਰਿੰਦਰ ਸਿੰਘ ਨੇ ਉਸੇ ਦਿਨ ਸਰਦਾਰ ਸੁਰਜੀਤ ਸਿੰਘ ਬਰਨਾਲਾ ਦੀ ਵਜ਼ਾਰਤ ਚੋਂ ਬਤੌਰ ਕੈਬਨਿਟ ਮਿਨਿਸਟਰ ਅਸਤੀਫਾ ਦਿੱਤਾ ਸੀਗਾ।
ਠੀਕ ਠੀਕ
That is how to uphold the values of politics and morality ਔਰ ਜੋ ਆਸਥਾ ਸੀ ਦਰਬਾਰ ਸਾਹਿਬ ਦੀ।
ਠੀਕ, thank you.
ਕੀ ਅੱਜ ਇਹ ਬਿੱਲ ਤੇ ਗੱਲ ਹੋ ਰਹੀ ਜੀ? ਤੁਸੀਂ ਬਾਜਵਾ।
ਬੈਠੋ। ਬਾਜਵਾ ਸਾਹਿਬ ਨੇ ਬਾਜਵਾ ਸਾਹਿਬ ਨੇ ਆਪਣੀ ਸਾਰੀ ਗੱਲ ਕਰ ਲਈ ਹੈ ਔਰ ਤੁਹਾਨੂੰ ਪੁਆਇੰਟ ਆਫ ਆਰਡਰ ਮਿਲ ਗਿਆ ਹੈ।
ਮੈਂ ਜੋ ਇਤਿਹਾਸ ਬਾਜਵਾ ਸਾਹਿਬ ਨੇ ਇਸ ਵਿਧਾਨ ਸਭਾ ਦੇ ਅੰਦਰ ਅਕਾਲੀ ਦਲ ਦਾ,
Don't try to hand hold speaker, please sit down. ਚਲੋ ਬੋਲੋ ਜੀ, ਬੋਲੋ ਤੁਸੀਂ। ਅਹ ਚੀਮਾ ਜੀ, ਬੋਲੋ ਤੁਸੀਂ। ਠੀਕ ਹੈ, ਬੈਠੋ ਤੁਸੀਂ,
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਸਪੀਕਰ ਸਾਹਿਬ,
ਬੋਲੋ। ਸ਼ਬਦਾਂ ਦੀ ਮਰਿਆਦਾ ਦਾ ਧਿਆਨ ਰੱਖਿਆ ਜਾਵੇ ਔਰ ਕਿਸੇ ਵੀ ਸਪੀਕਰ ਨੂੰ ਇੰਟਰਰਪਟ ਨਾ ਕੀਤਾ ਜਾਵੇ।
ਮਾਨਯੋਗ ਸਪੀਕਰ ਸਾਹਿਬ, ਇਹ ਗੱਲ ਮੈਂ ਤਾਂ ਅੱਜ ਬੋਲਣਾ ਵੀ ਨਹੀਂ ਚਾਹੁੰਦਾ ਸੀ, ਮੈਂ ਤਾਂ ਬੋਲਣਾ ਵੀ ਨਹੀਂ ਚਾਹੁੰਦਾ ਸੀਗਾ ਜਦੋਂ ਮਾਨਯੋਗ ਲੀਡਰ ਆਫ the opposition ਸਾਹਿਬ ਨੇ ਇਤਿਹਾਸ ਦੇ ਪੰਨਿਆਂ ਦੀ ਗੱਲ ਕੀਤੀ ਕਿ ਇਤਿਹਾਸ ਦੇ ਅੰਦਰ ਕੀ ਕੁਝ ਹੋਇਆਗਾ।
ਪਲੀਜ਼ ਬੋਲੋ। ਨਹੀਂ ਨਹੀਂ, ਬੋਲੋ, ਬੋਲੋ।
ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰ ਰਹੇ ਹਾਂ ਸਰ। ਅੱਜ ਅਸੀਂ ਪਵਿੱਤਰ ਸਾਡੇ ਧਾਰਮਿਕ ਗ੍ਰੰਥਾਂ ਦੀ ਹੋ ਰਹੀ ਬੇਅਦਬੀ ਨੂੰ ਪ੍ਰੋਟੈਕਟ ਕਰਨ ਦੇ ਲਈ, ਬਚਾਉਣ ਦੇ ਲਈ ਗੱਲ ਕਰ ਰਹੇ ਹਾਂ। ਸੋ ਸਾਨੂੰ ਇਤਿਹਾਸ ਦੇ ਅੰਦਰ ਜਾਣਾ ਚਾਹੀਦਾ, ਹਿਸਟਰੀ ਦੇ ਅੰਦਰ ਜਾਣਾ ਚਾਹੀਦਾ, ਘਬਰਾਉਣਾ ਨਹੀਂ ਚਾਹੀਦਾ। ਮੈਂ ਜਿਹੜੀਆਂ ਆਤਮਾਵਾਂ ਇਸ ਦੁਨੀਆ ਤੋਂ ਚਲੀਆਂ ਗਈਆਂ, ਮੈਂ ਉਹਨਾਂ ਦਾ ਇਹ ਨਹੀਂ ਕਹਿ ਰਿਹਾ ਕਿ ਉਹਨਾਂ ਨੇ ਕਿੰਨਾ ਕੁ ਜੁਰਮ ਕੀਤਾ ਜਾਂ ਕੀ ਕੀਤਾ। ਮੈਂ ਤਾਂ ਸਿਰਫ ਇਤਿਹਾਸਕ ਤੌਰ ਤੇ ਕੁਝ ਪੱਖ ਪੇਸ਼ ਕਰ ਰਿਹਾ ਕਿ ਉਹ ਵੀ ਉਸ ਸਮੇਂ ਸਰਕਾਰਾਂ ਵਿੱਚ ਸੀਗੇ, ਉਹਨਾਂ ਦੇ ਪਿੰਡਾਂ 'ਚ ਘਟਨਾਵਾਂ ਹੋਈਆਂ, ਉੱਥੇ ਇਲਾਕੇ 'ਚ ਘਟਨਾਵਾਂ ਹੋਈਆਂ, ਕਿਸ ਤਰ੍ਹਾਂ ਸਿੱਖ ਸੰਗਤ ਨੇ ਇਕੱਠੇ ਹੋ ਕੇ ਉਸ ਪਿੰਡ ਦੇ ਅੰਦਰ ਉਸ ਗੇਟ ਦਾ ਨਿਰਮਾਣ ਕਰਾਇਆ ਔਰ ਉਹਦਾ ਅਰਦਾਸ ਹੋਈ ਕਿ ਹਾਂ, ਜਿਹੜਾ ਵੀ ਲੋਕ ਲੰਘਿਆ ਕਰਨਗੇ ਉਹ ਘੱਟੋ ਘੱਟ ਐਟਲੀਸਟ ਬਲਧੀਰ ਸਿੰਘ ਜੀ ਨੂੰ ਨਮਸਕਾਰ ਕਰਕੇ ਤਾਂ ਲੰਘਿਆ ਕਰਨਗੇ। ਗੱਲ ਤਾਂ ਇੱਥੇ ਇੰਨੀ ਕੁ ਆ, ਗੱਲ ਇਹ ਨਹੀਂ ਹੈਗੀ ਕਿ ਮੈਂ ਕਿਸੇ ਨੂੰ ਦੋਸ਼ੀ ਦੋਸ਼ੀ ਠਹਿਰਾ ਰਿਹਾ, ਪਰ ਲੇਕਿਨ ਤੁਸੀਂ ਘਬਰਾਓ ਨਾ ਸਰਦਾਰ ਸਾਹਿਬ, ਮੈਂ ਕੋਈ ਗਲਤ ਗੱਲ ਹੀ ਨਹੀਂ ਕਰ ਰਿਹਾ।
ਰਨਿੰਗ ਕਮੈਂਟਰੀ ਨਾ ਕੀਤੀ ਜਾਵੇ ਜੀ।
ਮੈਂ ਤਾਂ ਕਹਿੰਦਾ ਤੁਹਾਡੇ ਤਾਂ ਤੁਹਾਡੇ ਤਾਂ ਪਿਤਾ ਜੀ ਬੜੇ ਬੜੇ ਉਹ ਸੀਗੇ ਉਸੇ ਸਮੇਂ ਦੇ ਦਿੰਦੇ ਸਾਈਨ।
ਆਪਣਾ ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ। ਆਪਣਾ ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ। ਜੋ ਵੀ ਕੋਈ ਚੇਅਰ ਦੀ ਆਗਿਆ ਤੋਂ ਬਿਨਾਂ ਕਿਹਾ ਜਾ ਰਿਕਾਰਡ ਨਾ ਕੀਤਾ ਜਾਵੇ। ਤੁਸੀਂ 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 ਆਪਣੀ ਤੁਸੀਂ ਬੈਠੋ। ਚੀਮਾ ਜੀ, ਬੋਲੋ।
ਤੁਸੀਂ ਏਦਾਂ ਕਰੋ, ਤੁਸੀਂ ਸਪੀਕਰ ਸਾਹਿਬ, ਸਪੀਕਰ ਸਾਹਿਬ ਐਦਾਂ ਕਰੋ, ਲਾਸਟ ਵਿਧਾਨ ਸਭਾ ਦੀਆਂ ਲਾਸਟ ਵਿਧਾਨ ਸਭਾ ਦੀਆਂ ਪ੍ਰੋਸੀਡਿੰਗਾਂ ਕਢਾ ਲਿਓ, ਦੇਖ ਲਿਓ ਕਿੰਨਾ ਕੁ ਬੋਲਦਾ ਸੀਗਾ।
ਚੀਮਾ ਜੀ, ਚੀਮਾ ਜੀ, ਬੋਲੋ ਤੁਸੀਂ।
ਇਹ ਤਾਂ ਅਕਾਲੀ ਦਲ ਦੇ ਤਲਵੇ ਚੱਟਦਾ ਸੀਗਾ ਜਦੋਂ ਪੰਦਰਾਂ ਚ ਦੇ ਪਰਚਾ ਦਰਜ ਹੋਇਆ। ਜਦੋਂ ਦੋ ਹਜ਼ਾਰ ਪੰਦਰਾਂ ਚ ਮੈਨੂੰ ਥੋੜਾ ਜਿਹਾ ਹੁਣ ਹਟ ਕੇ ਮੈਂ ਗੱਲ ਕਰਨੀ ਚਾਹਾਂਗੇ, ਬੋਲਣ ਹੀ ਲੱਗੇ ਇਹ ਸਰਦਾਰ ਜੀ ਬੋਲਣ ਲੱਗੇ, ਮੈਂ ਇਹਨਾਂ ਨੂੰ ਹਟ ਕੇ ਦੱਸ ਦਿਆਂ ਕਿ ਇਹਨਾਂ ਦਾ ਕੀ ਕਿਰਦਾਰ ਰਿਹਾਗਾ ਤੇ ਕੀ ਕੀ ਕਿਰਦਾਰ ਰਿਹਾ, ਮੈਂ ਦੱਸ ਹੀ ਦਿੰਨਾਗਾ। ਮਿਸਟਰ, ਤੁਸੀਂ ਸ਼ਾਂਤ ਰਹੋ, ਤੁਹਾਡਾ ਕਿਰਦਾਰ ਮੈਂ ਦੱਸ ਦੇਣਾ।
ਜਦੋਂ ਦੋ ਹਜ਼ਾਰ ਪੰਦਰਾਂ ਚ ਜਦੋਂ ਦੋ ਹਜ਼ਾਰ ਪੰਦਰਾਂ ਦੇ ਅੰਦਰ ਸਪੀਕਰ ਸਾਹਿਬ, ਇਹਨਾਂ ਦੇ ਸਾਥੀ ਦੇਬੀ ਦੇ ਉੱਤੇ, ਗੁਰਦੇਵ ਸਿੰਘ ਦੇਬੀ ਦੇ ਉੱਤੇ ਮੁਕੱਦਮਾ ਦਰਜ ਹੁੰਦਾਗਾ, ਤਾਂ ਉਸ ਸਮੇਂ ਕਿਹਦੇ ਤਲਵੇ ਚੱਟੇ ਸੀ?
ਤੁਹਾਡੀ ਵਾਰੀ ਆਏਗੀ, ਤੁਹਾਡੀ ਵਾਰੀ ਆਏਗੀ, ਤੁਸੀਂ ਬੋਲ ਲੈਣਾ, ਬੈਠੋ, ਮਿਲੇਗਾ ਤੁਹਾਨੂੰ ਟਾਈਮ ਜੀ।
ਅਕਾਲੀ ਦਲ ਦੇ ਬਿਕਰਮ ਮਜੀਠੀਏ ਦੇ। ਕਿਹਦੇ ਤਲਵੇ ਚੱਟੇ ਸੀ? ਸੁਖਬੀਰ ਸਿੰਘ ਬਾਦਲ ਦੇ। ਕਿਹਦੇ ਤਲਵੇ ਚੱਟੇ ਸੀ? ਪ੍ਰਕਾਸ਼ ਸਿੰਘ ਬਾਦਲ ਦੇ। ਮਿਸਟਰ, ਦੋ ਹਜ਼ਾਰ ਪੰਦਰਾਂ ਚ ਤੇਰੇ ਤੇ ਪਰਚਾ ਦਰਜ ਹੁੰਦਾ ਸੀ, ਤੂੰ ਢਾਈ ਢਾਈ ਘੰਟੇ ਡਰੱਗ ਸਮਗਲਰਾਂ ਦੇ ਨਾਲ ਗੱਲ ਕਰਦਾ ਸੀ। ਇਹ ਇੱਕ ਰਿਕਾਰਡ ਹੈ, it's a fact fact mister mister ਦੋ ਹਜ਼ਾਰ ਪੰਦਰਾਂ ਦੇ ਅੰਦਰ ਇਹ ਰਖਤਾ ਕਿ ਤੇਰੇ ਦੁਆਰਾ ਨਿਰਧਾਰਤ, ਤੇਰੇ ਦੁਆਰਾ ਨੋਮੀਨੇਟਡ ਮਿਸਟਰ ਸੁਖਪਾਲ ਸਿੰਘ ਜੀ, ਤੁਹਾਡੇ ਦੁਆਰਾ ਨੋਮੀਨੇਟਡ ਗੁਰਦੇਵ ਸਿੰਘ ਦੇਬੀ ਤੇ ਮੁਕੱਦਮਾ ਦਰਜ ਹੋ।
ਆਪਾਂ ਮ- ਮੰਤਰੀ ਜੀ ਮੁੱਦੇ ਤੇ ਰਹੀਏ, ਮੁੱਦੇ ਤੇ
ਨਹੀਂ ਸਰ, ਇਹ ਲੱਗੇ ਨੇ, ਮੈਂ ਮੁੱਦੇ ਤੇ ਵੀ ਆਉਣਾਗਾ, ਮੈਂ ਮੁੱਦੇ ਤੇ ਵੀ ਬੋਲਣਾ ਚਾਹੁੰਦਾਗਾ, ਪਰ ਲੇਕਿਨ ਹਰ ਵਾਰ ਉਹ ਵਿਅਕਤੀ ਕਦੇ ਕਿਸੇ ਨੂੰ ਬੰਧੂਆ ਕਦੇ ਕਿਸੇ ਨੂੰ ਬੰਧੂਆ ਮਜ਼ਦੂਰ ਦੱਸਦਾਗਾ।
ਤੁਸੀਂ ਬੈਠੋ ਜੀ। ਤੁਸੀਂ ਸਾਰੇ ਮਾਨਯੋਗ ਮੈਂਬਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਹਰੇਕ ਨੂੰ ਮੌਕਾ ਮਿਲੇਗਾ, ਤੁਹਾਨੂੰ ਮੌਕਾ ਮਿਲੇਗਾ।
ਠੀਕ ਹੈ, ਰਜਵਾੜਿਆਂ ਦੇ ਘਰ 'ਚ ਪੈਦਾ ਹੋਇਆ ਹੋਊਗਾ, ਅਸੀਂ ਗਰੀਬਾਂ ਦੇ ਘਰ 'ਚ ਪੈਦਾ ਹੋਇਆਂਗੇ।
You you will have an opportunity for rebuttal.
ਆ ਸਾਡੇ ਸਾਰੇ ਲੋਕ ਗਰੀਬਾਂ ਦੇ ਘਰ 'ਚ ਪੈਦਾ ਹੋਏ ਨੇਗੇ।
ਤੁਹਾਨੂੰ ਮੌਕਾ ਦਿੱਤਾ ਜਾਏਗਾ, ਇਹ ਨਹੀਂ ਹੁਣੇ ਨਹੀਂ।
ਇਹ ਰਜਵਾੜਿਆਂ ਦੇ ਘਰ 'ਚ ਪੈਦਾ ਹੋਇਆਗਾ, ਕਦੇ ਕਿਸੇ ਨੂੰ ਬੰਧੂਆ ਮਜ਼ਦੂਰ ਦੱਸਦਾਗਾ, ਕਦੇ ਕਿਸੇ ਨੂੰ ਕੁਝ ਦੱਸਦਾ, ਕਿਸੇ ਕਿਸੇ ਨੂੰ ਕਹਿੰਦਾ ਕਿ ਇਹਦੇ ਕੋਲੇ ਕੁਆਲੀਫਿਕੇਸ਼ਨ ਨਹੀਂ ਹੈਗੀ।
Let him complete, let him complete. ਜੀ ਬੋਲੋ, ਬੋਲੋ ਜੀ।
ਆਪ ਖੁਦ ਪਲੱਸ ਟੂ ਪਾਸ ਹੈਗਾ, ਆਪ ਆਪਣੀ ਬੀਏ ਦੀ ਡਿਗਰੀ ਲੁਕੋ ਕੇ ਰੱਖਦਾਗਾ।
ਚਲੋ ਤੁਸੀਂ ਆਪਾਂ ਮੰਤਰੀ ਜੀ, ਆਪਾਂ ਗੱਲ ਬੜੇ ਮੁਕੱਦਸ, ਇੱਕ ਮਿੰਟ, ਮੈਨੂੰ ਮੈਨੂੰ ਇੱਕ
ਨਹੀਂ ਨਹੀਂ ਨਹੀਂ, ਮਾਈਕ ਇਹਦਾ ਇਹਦਾ ਮਾਈਕ ਦਿਓ। ਨਹੀਂ ਨਹੀਂ, ਇੱਕ ਮਿੰਟ, ਅੱਜ ਮਾਈਕ ਔਨ ਵੀ ਕਰੋ ਇਹਨਾਂ ਦਾ, ਮਾਈਕ ਔਨ ਵੀ ਕਰੋ, ਮੈਂ ਦੱਸ ਦਾਂਗਾ ਪੰਜਾਬ ਦੇ ਲੋਕਾਂ ਨੂੰ।
ਮੰਤਰੀ ਜੀ ਆਪਣਾ ਇੱਕ ਮਿੰਟ ਬੰਦ ਕਰੋ ਜੀ, ਬੰਦ ਕਰੋ, ਬੰਦ ਕਰੋ।
ਆਹ ਜਿਹੜੀ ਨਾ ਆ ਮੈਂ ਡੀਏ, ਇੱਕ ਮਿੰਟ ਸਰ।
ਮੰਤਰੀ ਜੀ ਇੱਕ ਮਿੰਟ ਬੈਠੋ, ਬੈਠੋ ਤੁਸੀਂ ਬੈਠੋ ਜੀ। ਮੈਂ ਬੇਨਤੀ ਕਰਦਾ ਵੀ ਆਪਾਂ ਬਿੱਲ ਨੂੰ ਆਪਾਂ ਬਿੱਲ ਤੇ ਡਿਸਕਸ ਕਰੀਏ, ਕਿਰਪਾ ਕਰਕੇ ਬਿੱਲ ਤੇ ਡਿਸਕਸ ਕਰੀਏ। ਬਹੁਤ ਪੰਜਾਬ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਬਿੱਲ ਹੈ, ਬਹੁਤ ਜ਼ਰੂਰੀ ਬਿੱਲ ਹੈ, ਇਹਦੀ ਸੀਰੀਅਸਨੈਸ ਬਰਕਰਾਰ ਕਰਕੇ ਰੱਖੀਏ। ਸਰਦਾਰ ਹਰਪਾਲ ਸਿੰਘ ਚੀਮਾ ਜੀ। ਜੀ
ਮਾਨਯੋਗ ਸਪੀਕਰ ਸਾਹਿਬ, ਮੈਂ ਬੋਲਣਾ ਨਹੀਂ ਚਾਹੁੰਦਾ ਸੀ, ਮੈਂ ਸਿਰਫ ਇਤਿਹਾਸਕ ਦੀ ਗੱਲ, ਇਤਿਹਾਸ ਦੇ ਪੰਨਿਆਂ ਦੀ ਗੱਲ ਕਰ ਰਿਹਾ ਸੀ, ਕਿਉਂਕਿ ਜਦੋਂ ਮੈਂ ਦੇਖਦਾ ਹੁੰਨਾ ਕਈ, ਕਿਉਂਕਿ ਕੁਝ ਇਸ ਤਰ੍ਹਾਂ ਦੇ ਯੂਟਿਊਬ ਚੈਨਲ ਹੈ ਜਿਨ੍ਹਾਂ ਉੱਤੇ ਜੇ ਕਿਸੇ ਨੂੰ ਕਹਿ ਦਿੰਦੇ ਨੇ ਇਹ ਬੰਧੂਆ ਮਜ਼ਦੂਰ ਨੇ, ਕੀ ਦਲਿਤਾਂ ਦੇ ਬੱਚੇ ਹੀ ਬੰਧੂਆ ਮਜ਼ਦੂਰ ਨੇ? ਜੇ ਤੁਸੀਂ ਜੇ ਤੁਸੀਂ ਰਜਵਾੜਿਆਂ ਦੇ ਘਰੇ ਪੈਦਾ ਹੋ ਗਏ ਭਾਈ, ਜੇ ਤੁਸੀਂ ਜੇ ਤੁਹਾਨੂੰ ਸੋਨੇ ਦੇ ਬਿਸਕੁਟਾਂ ਵਾਲੇ ਘਰਾਂ 'ਤੇ ਪੈਦਾ ਹੋ ਗਏ, ਬਈ ਸਾਡਾ ਕੀ ਕਸੂਰ ਆ? ਸਾਡਾ ਕੀ ਕਸੂਰ ਆ? ਸਾਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਅਧਿਕਾਰ ਦੇਤਾ ਤੇ ਅਸੀਂ ਇਸ ਵਿਧਾਨ ਸਭਾ 'ਚ ਆ ਕੇ ਤੁਸੀਂ ਕਦੇ ਕਿਸੇ ਨੂੰ ਕੁਝ ਕਹਿ ਦਿੰਦੇ ਹੋ, ਕਦੇ ਕਿਸੇ ਨੂੰ ਕੁਝ ਕਹਿ ਦਿੰਦੇ ਹੋ, ਕਦੇ ਕਿਸੇ ਨੂੰ ਕੁਝ ਕਹਿ ਦਿੰਦੇ ਹੋ। ਤੁਸੀਂ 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 ਝੂਠ ਬੋਲਦੇ ਰਹਿੰਦੇ ਹੋ। ਮੈਂ ਤਾਂ ਤੁਹਾਡਾ ਥੋੜਾ ਜਿਹਾ ਕਿੱਸਾ ਰੱਖ ਰਿਹਾ। ਤੜਫ ਤੜਫੋ ਨਾ ਮਿਸਟਰ ਬਾਜਵਾ, ਤੜਫ, ਸੌਰੀ ਮਿਸਟਰ ਖਹਿਰਾ, ਤੜਫੋ ਨਾ।
ਮੈਨੂੰ ਖਹਿਰਾ ਸਾਹਿਬ, ਮੈਨੂੰ ਤੁਹਾਨੂੰ ਨੇਮ ਕਰਨਾ ਪੈਣਾ ਹੈ।
ਆ ਮੈਂ ਤਾਂ ਤੁਹਾਡੀਆਂ ਡਿਗਰੀਆਂ ਦੀ ਗੱਲ ਕਰਦਾ।
ਮੈਂ ਮੈਨੂੰ ਤੁਹਾਨੂੰ ਨੇਮ ਕਰਨਾ ਪੈਣਾ।
ਸਾਨੂੰ ਕਹਿੰਦੇ ਹੋ, ਕਹਿੰਦੇ ਕਹਿੰਦੇ ਦੜਬੇ ਵਕਾਲਤ ਕਰਦਾ ਹੋਊਗਾ,
Let him complete. ਤੁਸੀਂ ਬੈਠੋ, let him complete. Let let me decide that.
ਕਹਿੰਦਾ ਦੜਬੇ ਵਕਾਲਤ, ਮਤਲਬ ਬੰਦਾ ਪਾਰਲੀਮੈਂਟ ਦੀ ਇਲੈਕਸ਼ਨ ਲੜ ਕੇ ਆਇਆ, ਇਹੀ ਨਹੀਂ ਪਤਾ ਕਿ ਦੜਬੇ ਅਦਾਲਤਾਂ ਨਹੀਂ ਹੈਗੀਆਂ।
Let me decide that. No, no.
This is ਇਸ type the information ਆ, ਕਿੰਨਾ ਝੂਠ ਬੋਲਦਾ।
This ਇੱਕ ਮਿੰਟ ਮੰਤਰੀ ਜੀ। ਅ, ਜੀ ਬਾਜਵਾ ਸਾਹਿਬ, ਬਾਜਵਾ ਸਾਹਿਬ,
ਇੱਕ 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 ਮਿੰਟ, ਮੇਰੀ ਗੁਜ਼ਾਰਿਸ਼ ਸਰ ਇਹ ਹੈ, ਬਹੁਤ ਗੰਭੀਰ ਸੰਜੀਦਾ ਮੁੱਦਾ ਹੈ। ਮੈਂ ਇੱਕ ਮਿੰਟ ਐਫਐਮ ਸਾਹਿਬ, ਐਫਐਮ ਸਾਹਿਬ, ਐਫ ਮੈਂ ਸਰ
ਅ- ਆਪਣਾ ਮੰਤਰੀ ਜੀ,
ਮੈਂ ਐਫਐਮ ਸਾਹਿਬ ਨੂੰ ਰਿਕੁਐਸਟ ਕਰੂੰਗਾ ਗੋ ਪਰਸਨਲ।
ਮੰਤਰੀ ਜੀ, ਯਾ ਬਿਲਕੁਲ ਠੀਕ,
ਮੇਰੀ ਬੇਨਤੀ ਹੈ ਐਫਐਮ ਸਾਹਿਬ ਨੂੰ ਵੀ, let us not go personal. ਇਹ ਗੱਲ ਤੇ ਬਾਹਰ ਵੀ ਹੋ ਸਕਦੀ, ਅਸੈਂਬਲੀ ਖਤਮ ਹੋਏਗੀ, ਆ ਬਾਹਰ ਪੋਡੀਅਮ ਲੱਗਿਆ ਜੀ ਪ੍ਰੈਸ ਦਾ, ਉੱਥੇ ਵੀ ਚਾਰਜ ਲਾ ਲੈਣ, ਉਹ ਆਪਣੇ ਆਪ ਗੱਲ ਕਰ ਸਕ।
ਬੈਠੋ ਬੈਠੋ, ਬਿਲਕੁਲ ਠੀਕ, ਬੈਠ, ਹੋ ਗਿਆ, ਹੋ ਗਿਆ। Done sir, done sir, thank you, thank you. ਸਰਦਾਰ ਦੇਖੋ ਜੀ, ਗੱਲ ਇਹ, ਅਬ ਬੈਠੋ ਤੁਸੀਂ, ਬਸ ਹੋ ਗਿਆ ਜੀ, ਹੋ ਗਿਆ, ਬਿਲਕੁਲ ਠੀਕ। ਮੰਤਰੀ ਜੀ, ਮੰਤਰੀ ਜੀ, ਜੀ ਜੀ ਬੈਠੋ, ਠੀਕ ਹੈ ਜੀ, ਆਪਾਂ ਅੱਗੇ ਚੱਲਣ ਦੀ, ਆਪਾਂ ਡਿਸਕਸ਼ਨ ਚੱਲਣ ਦੀ ਜੀ, ਬਿੱਲ ਤੇ ਆ ਜਾਓ ਜੀ।
ਚਲੋ ਠੀਕ ਆ ਜੀ, ਮੈਂ ਮੈਂ ਡਿਗਰੀ ਤੇ ਗੱਲ ਨਹੀਂ ਕਰਦਾ, ਮੈਂ ਕਿਸੇ ਤੇ ਨਹੀਂ ਗੱਲ ਕਰਦਾ, ਪਰ ਮੈਂ ਇੰਨੀ ਗੱਲ ਜ਼ਰੂਰ ਕਰਨੀ ਚਾਹੂੰਗਾ।
ਜੀ
ਮੈਂ ਚਲੋ ਸ਼ਾਂਤ, ਚਲੋ ਸ਼ਾਂਤ ਸ਼ਾਂਤ। ਬਾਜਵਾ ਸਾਹਿਬ, ਮੈਂ ਨਾ ਗੱਲ ਨਹੀਂ ਕਰਨੀ ਚਾਹੁੰਦਾ ਸੀ। ਮੈਂ ਦੇਖਦਾਗਾ ਕਿ ਹਰ ਰੋਜ਼ ਅਨਸੈਸਰਲੀ ਕਦੇ ਕਿਸੇ ਨੂੰ ਆਪਾਂ ਕਹਿ ਦਿੰਦੇ ਹਾਂ ਕਿ ਇਹ ਅਨਪੜ੍ਹ ਆ, ਕਦੇ ਕੁਛ ਆ, ਕੁਛ ਨੂੰ ਆਉਂਦਾ ਨਹੀਂ ਕੁਛ। ਮੈਂ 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 ਬੜੀ ਰਿਸਪੈਕਟਫੁਲੀ ਗੱਲ ਕਰਦਾਗਾ। ਮੈਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਿਹਾ ਸਰਦਾਰ ਜੀ। ਮੈਂ ਸਰਦਾਰ ਜੀ ਮੈਂ ਗੱਲ ਮੈਂ ਸਰਦਾਰ ਜੀ ਗੱਲ ਮੈਂ ਮੈਂ ਇਸੇ ਤੇ ਗੱਲ ਕਰ ਰਿਹਾਗਾ, ਮੈਂ ਇਸੇ ਤੇ ਗੱਲ ਕਰ ਰਿਹਾ, ਮੈਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਿਹਾ, ਮੈਂ ਇਤਿਹਾਸਿਕ
ਦੇਖੋ, ਇੱਕ ਮਿੰਟ, ਮੈਂ ਇੱਕ ਬੇਨਤੀ ਕਰਦਾ ਮੰਤਰੀ ਜੀ, ਮੰਤਰੀ ਜੀ ਇੱਧਰ ਚੇਅਰ ਨੂੰ ਐਡਰੈਸ ਕੀਤਾ ਜਾਵੇ। ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ ਕਿਰਪਾ ਕਰਕੇ।
ਰਿਹਾਗਾ ਕਿਉਂਕਿ ਬਾਜਵਾ ਸਾਹਿਬ ਨੇ ਇਤਿਹਾਸ ਕਿਹਾਗਾ। ਮੈਂ ਤਾਂ ਫੈਕਟ ਤੇ ਸਾਡੇ ਬੰਦੇ ਬੋਲਣਗੇ, ਸਾਡੇ ਬੰਦੇ ਬੋਲਣਗੇ, ਸਾਡੇ ਬੰਦੇ ਫੈਕਟਸ ਤੇ ਬੋਲਣਗੇ। ਮੈਂ ਤਾਂ ਸਿਰਫ ਔਰ ਸਿਰਫ ਫੈਕਟ ਦੱਸ ਰਿਹਾ, ਹਿਸਟਰੀ ਦੱਸ ਰਿਹਾ। ਕਿਉਂ ਡਰਦੇ ਹੋ?
ਆਪਾਂ ਅੱਗੇ, ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ।
ਹਿਸਟਰੀ ਦੱਸਦੇ ਹੋ, ਕਿਉਂ ਤੜਫ ਰਹੇ ਹੋ ਜਨਾਬ? ਐ ਨਾ ਡਰੋ, ਐ ਨਾ ਤੜਫੋ। ਮੈਂ ਸਿਰਫ ਹਿਸਟਰੀ ਮੈਂ ਹਿਸਟਰੀ ਦੱਸ ਰਿਹਾ, ਐ ਨਾ ਤੜਫੋ। ਉਹ ਨਾ ਡਰਿਆ, ਨਾ ਡਰਿਆ ਕਰੋ। ਉਹ ਮੈਂ ਕਿਹਾ ਨਾ ਡਰਿਆ ਕਰੋ। ਅਸੀਂ ਅਸੀਂ ਨਹੀਂ ਉਹ ਯਾਰ ਯਾਰ ਅਸੀਂ ਕਦੋਂ ਕਹਿੰਦੇ ਆ ਕਿ ਤੁਹਾਡੇ ਦੋਸ਼ੀਆਂ ਨਾਲ ਸੰਬੰਧ ਨੇ?
ਆਪਾਂ ਮੰਤਰੀ ਜੀ, ਸਰਦਾਰ ਹਰਪਾਲ ਸਿੰਘ ਚੀਮਾ ਜੀ, ਚੇਅਰ ਨੂੰ ਐਡਰੈਸ ਕਰੋ।
ਇਹ ਤਾਂ ਫਾਈਲਾਂ ਬੋਲਦੀਆਂ ਨੇਗੀਆਂ ਕਿ ਤੁਸੀਂ ਢਾਈ ਢਾਈ ਘੰਟੇ ਗੱਲਾਂ ਕਰਦੇ ਸੀ ਚੋਰਾਂ ਦੇ ਨਾਲ, ਸਮਗਲਰਾਂ ਦੇ ਨਾਲ, ਇੰਟਰਨੈਸ਼ਨਲ ਸਮਗਲਰ। ਮੈਂ ਤਾਂ ਕੁਝ ਨਹੀਂ ਕਹਿੰਦਾ ਹੈਗਾ। ਪ੍ਰਗਟ ਸਿੰਘ ਜੀ ਸਮਝਾਇਆ ਕਿ ਤੁਹਾਡੇ ਨਾਲ ਪੈਂਦੇ ਨੇ।
ਆਓ ਜੀ, ਬੋਲੋ ਜੀ।
ਮੇਰੀ ਬੇਨਤੀ ਹੈ, ਤੁਸੀਂ ਸਿਆਣੇ ਹੋ, ਪਲੀਜ਼ ਸਮਝਾ ਦਿਆ ਕਰੋ।
ਬੈ- ਮੰਤਰੀ ਜੀ, ਪੁਆਇੰਟ ਤੇ ਆਓ ਜੀ। ਜੀ,
ਸੋ ਮੈਂ ਜ਼ਿਆਦਾ ਸਮਾਂ ਨਹੀਂ ਦਊਂਗਾ। ਮੈਂ ਤਾਂ ਕਹਿ ਹੀ ਨਹੀਂ, ਮੈਂ ਤਾਂ
ਇਹ ਰਨਿੰਗ ਕਮੈਂਟਰੀ ਬੰਦ ਕੀਤੀ ਜਾਵੇ।
He is allowed to do it. I'll have to name you. You are creating indiscipline. Yes, I'll, this is last warning to you. You will be, no, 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 I, I'm going to name you. I'm going to name you. Please, sit down. Sit down. Sit down. ਬੋਲੋ ਜੀ,
Pratap Bajwa ਜੀ, ਪ੍ਰਤਾਪ ਬਾਜਵਾ ਜੀ, ਤੁਸੀਂ ਪੜ੍ਹਦੇ ਹੋ।
ਬੋਲੋ ਜੀ, ਬੋਲੋ ਜੀ।
ਮੈਂ ਨਹੀਂ, ਮੈਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਨਕੋਦਰ, ਇੱਕ ਮਿੰਟ ਜੀ, ਨਕੋਦਰ ਕਾਂਡ ਬਾਰੇ ਸਾਰਾ ਪੰਜਾਬ ਜਾਣਦਾ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੈਂ ਸਾਰੇ ਮੈਂ ਸਾਰੇ ਸੈੱਟ ਜਿਹੜੇ ਨੇ, ਮੈਂ ਸਾਰੇ ਸੈੱਟ ਜਿਹੜੇ ਨੇ ਉਹ ਲੀਡਰ ਆਫ ਆਪੋਜੀਸ਼ਨ ਨੂੰ ਫੜਾ ਦੇਣਾਗਾ, ਇਹ ਪੜ੍ਹ ਲੈਣ, ਇਹ ਪੜ੍ਹ ਕੇ ਸੁਣਾਉਣ, ਰੱਖਣ ਨਾ।
ਜਿੰਨੀਆਂ ਗੱਲਾਂ ਇਹਨਾਂ ਨੇ ਕਹੀਆਂ, ਮੇਰਾ ਖਿਆਲ ਹੈ ਇੱਕ ਨੂੰ ਵੀ ਝੂਠ ਨਹੀਂ ਕੀਤਾ ਜਾ ਸਕਦਾ। Yes, please ਬੈਠੋ ਤੁਸੀਂ, ਬੈਠੋ।
ਪੜ੍ਹੋ, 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 ਪੜ੍ਹੋ,
ਮੈਂ
ਤੁਸੀਂ ਪੜ੍ਹੋ। ਮੈਂ ਕਦੋਂ ਕਹਿਣਾ? ਮੈਂ ਕਦੇ ਮੈਂ ਜੇ ਝੂਠ ਬੋਲਦਾ, ਪੜ੍ਹ ਦੋ ਭਾਈ।
ਮਾਨਯੋਗ ਮੰਤਰੀ ਜੀ, ਚੀਮਾ ਜੀ ਬੈਠੋ ਤੁਸੀਂ, ਚੀਮਾ ਜੀ ਬੈਠੋ, ਬੈਠੋ, ਬੈਠੋ। ਮੈਂ ਹੋ ਗਈ ਗੱਲ ਜੀ, ਹੋ ਗਈ। ਖਹਿਰਾ ਸਾਹਿਬ ਬੈਠੋ ਤੁਸੀਂ। ਸਰਦਾਰ ਹਰਜੋਤ ਸਿੰਘ ਬੈਂਸ ਜੀ,
ਮਾਨਯੋਗ ਸਪੀਕਰ ਸਾਹਿਬ, ਜਸਟ ਇੱਕ ਮਿੰਟ, ਜਸਟ ਇੱਕ ਮੈਂ ਮੈਂ ਕੰਪਲੀਟ ਹੀ ਕਰਨਾ ਸੀਗਾ।
ਇੱਕ ਮਿੰਟ, ਕੁਝ ਕਹਿਣਾ ਚਾਹੁੰਦੇ ਮੰਤਰੀ ਜੀ? ਜੀ।
ਮੈਂ ਕਿਹਾ ਕਿਤੇ ਤੁਸੀਂ ਬਾਜਵਾ ਸਾਹਿਬ ਨੂੰ ਮੇਰੇ ਡਾਕੂਮੈਂਟ ਦੇ ਰਹੇ ਹੋ ਕਿ ਉਹ ਪੜ੍ਹ ਕੇ ਸੁਣਾਉਣਗੇ, ਮੈਂ ਤਾਂ ਬਹਿ ਗਿਆ ਸੀਗਾ।
ਨਹੀਂ
ਨਹੀਂ ਨਹੀਂ, ਮੇਰੇ ਤਾਂ ਇਹੀ ਗੁਜ਼ਾਰਿਸ਼ ਸੀ, ਸ਼ਾਇਦ ਮੈਂ ਗਲਤ ਪੜ੍ਹਦਾ ਹਾਂ, ਮੈਨੂੰ ਪੜ੍ਹਨਾ ਨਹੀਂ ਨਾ ਆਉਂਦਾ ਹੈਗਾ, ਤਾਂ ਸ਼ਾਇਦ ਇਹ ਪੜ੍ਹ ਕੇ ਸੁਣਾ ਦੇਣਗੇ।
ਨਹੀਂ ਨਹੀਂ ਤੁਸੀਂ।
ਸੋ ਮੈਂ ਤਾਂ ਇਹ ਕਹਿੰਦਾ ਸੀਗਾ ਕਿ ਜੋ ਜਸਟਿਸ ਗੁਰਨਾਮ ਸਿੰਘ ਜੀ ਦੀ ਰਿਪੋਰਟ ਜਿਹੜੀ ਹੈ, ਰਿਪੋਰਟ ਦੀ ਇੱਕ ਕਾਪੀ ਤਾਂ ਜਨਾਬ ਤੁਹਾਡੇ ਅਸੈਂਬਲੀ ਦੇ ਅੰਦਰ ਹੈਗੀ ਆ। ਜਿਹੜੀ ਐਕਸ਼ਨ ਟੇਕਨ ਰਿਪੋਰਟ ਆ, ਉਹ ਉਸ ਸਮੇਂ ਦੀ ਸਰਕਾਰ ਨੇ, ਜਿਹੜੀ ਕਿ ਅਕਾਲੀ ਦਲ ਦੀ ਸੀ, ਜਿਹਦੇ ਵਿੱਚ ਮੈਂ ਤਿੰਨ ਜਿਹੜੇ ਨਾਮ ਪਹਿਲਾਂ ਜ਼ਿਕਰ ਕੀਤੇ ਨੇ ਸੀ, ਉਹ ਮਿਨਿਸਟਰ ਸੀਗੇ। ਉਹ ਕਿਸੇ ਨਾ ਕਿਸੇ ਉਹਨਾਂ ਦੇ ਬੰਦਿਆਂ ਵੱਲੋਂ ਜਾਂ ਉਹਨਾਂ ਦੇ ਕੋਈ ਉਦੋਂ ਬਾਅਦ ਦੇ ਬੰਦਿਆਂ ਵੱਲੋਂ ਉਹ ਜਿਹੜੀ ਰਿਪੋਰਟ ਆ, ਉਹ ਗੁੰਮ ਕਰ ਦਿੱਤੀ ਗਈ ਹੈ। ਮੇਰੀ ਤੁਹਾਡੇ ਜਰੀਏ ਹਾਊਸ ਦੀ ਕਮੇਟੀ ਬਣਾ ਦਿਓ, ਮੇਰੀ ਗੁਜ਼ਾਰਿਸ਼ ਹੈਗਾ। ਸਤਿਕਾਰਯੋਗ ਮੈਂਬਰ ਸਾਹਿਬਾਨ ਲੈ ਲਿਓ ਇਹਨਾਂ ਦੇ, ਸਾਡੇ ਲੈ ਲਿਓ, ਸਾਡੇ ਨਹੀਂ ਲੈਣੇ ਇਹਨਾਂ ਦੀ ਲੈ ਲਿਓ ਚਾਹੇ ਸਾਰੇ। ਕਮੇਟੀ ਬਣਾ ਦਿਓ, ਰਿਪੋਰਟ ਜਿਹੜੀ ਜ਼ਰੂਰ ਲੱਭ ਕੇ ਲਿਆਉਣ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਜਾਏ ਕਿ ਉੱਨੀ ਸੌ ਛਿਆਸੀ ਦੇ ਅੰਦਰ ਕੌਣ ਐਸਐਚਓ ਸੀ, ਕਿਹਦੀ ਭੂਆ ਦਾ ਮੁੰਡਾ ਐਸਐਚਓ ਸੀ, ਕਿਹੜਾ ਉਸ ਸਮੇਂ ਦਾ ਅਕਾਲੀ ਐਮਐਲਏ ਬਣਿਆ, ਉਸ ਤੋਂ ਬਾਅਦ ਕਿਹੜਾ ਮਿਨਿਸਟਰ ਬਣਿਆ, ਕਿਹਨੂੰ ਟਿਕਟ ਦਿੱਤੀ ਗਈ, ਕੌਣ ਹਾਰ ਗਿਆ, ਕੌਣ ਕਾਂਗਰਸ ਚ ਗਿਆ, ਕਿਹਦਾ ਚਾਚਾ ਤਾਇਆ ਸੀ। ਉਹ ਸਾਰੀ ਕਿਤੇ ਆ ਜਾਵੇ ਨਾ, ਤਾਂ ਮੈਂ ਸਮਝਦਾ ਪੰਜਾਬ ਦੇ ਲੋਕਾਂ ਨੂੰ ਘੱਟੋ ਘੱਟ ਜੇ ਨਹੀਂ ਵੀ ਹੋਇਆ, ਬਹੁਤ ਸਾਰੇ ਦੁਨੀਆ ਤੋਂ ਚਲੇ ਗਏ, ਮੈਂ ਤਾਂ ਉਹਨਾਂ ਦੀ ਆਤਮਾ ਲਈ ਅਰਦਾਸ ਵੀ ਕਰਦਾਗਾ, ਚਲੇ ਗਏ ਦੁਨੀਆ ਤੋਂ, ਪਰ ਲੇਕਿਨ ਦੁਨੀਆ ਨੂੰ ਪਤਾ ਤਾਂ ਲੱਗ ਜਾਣਾ ਚਾਹੀਦਾਗਾ ਕਿ ਭਾਈ ਉਹ ਵਿਅਕਤੀ ਕੀ ਕਰ ਗਏ, ਅੱਜ ਉਹਨਾਂ ਦੇ ਜਿਹੜੇ ਅੱਗੇ ਬੱਚੇ ਨੇਗੇ ਉਹ ਕੀ ਕਰ ਰਹੇ ਨੇ, ਕਿਵੇਂ ਉਹ ਗੁੰਮਰਾਹ ਕਰ ਰਹੇ ਨੇ ਜਾਂ ਨਹੀਂ ਕਰ ਰਹੇ ਹਾਊਸ ਨੂੰ, ਇਹ ਵੀ ਪਤਾ ਲੱਗ ਜਵੇ। ਸੋ ਮੇਰੀ ਇਹ ਗੁਜ਼ਾਰਿਸ਼ ਆ ਕਿ ਜਿਹੜਾ ਪਾਰਟ ਟੂ ਆ, ਪਾਰਟ ਟੂ ਆ, ਉਹ ਰਿਪੋਰਟ ਵੀ ਜਿਹੜੀ ਆ ਅਗਲੇ ਵਿਧਾਨ ਸਭਾ ਦੇ ਸੈਸ਼ਨ ਤੋਂ ਪਹਿਲਾਂ ਪਹਿਲਾਂ, ਚਾਹੇ ਡੀਜੀਪੀ ਸਾਹਿਬ ਨੂੰ ਬੇਨਤੀ ਕਰ ਦਿਓ, ਚਾਹੇ ਤੁਸੀਂ ਕੋਈ ਕਮੇਟੀ ਬਣਾ ਦਿਓ, ਜਿਵੇਂ ਵੀ ਤੁਹਾਨੂੰ ਠੀਕ ਲੱਗਦਾ, ਉਹ ਰਿਪੋਰਟ ਆ ਜਾਣੀ ਚਾਹੀਦੀ ਹੈ ਤਾਂ ਕਿ ਜਿਸ ਤਰ੍ਹਾਂ ਸਾਡੇ ਸਾਥੀ ਗੁੱਸੇ ਹੋ ਜਾਂਦੇ ਨੇਗੇ, ਉਹ ਗੁੱਸੇ ਨਾ ਹੋਣ ਔਰ ਅਸਲੀਅਤ ਜਿਹੜੀ।